Navjot Singh Sidhu ਨੇ ਰਾਜ ਸਭਾ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ ਹੈ। ਨਵਜੋਤ ਸਿੰਘ ਸਿੱਧੂ ਬੀਜੇਪੀ ਦੇ ਨਾਮਜ਼ਦ ਮੈਂਬਰ ਸਨ। ਨਵਜੋਤ ਸਿੰਘ ਸਿੱਧੂ ਦੇ ਅਸਤੀਫੇ ਤੋਂ ਬਾਅਦ ਬੀਜੇਪੀ ਦੀ ਪਹਿਲੀ ਪ੍ਰਤੀਕਿਰਿਆ ਜਾਣਨ ਦੇ ਲਈ ਬੀਜੇਪੀ ਨੇਤਾ ਤੇ ਪੰਜਾਬ ਦੇ ਕੈਬਨਿਟ ਮੰਤਰੀ ਮਦਨ ਮੋਹਨ ਮਿੱਤਲ ਦੇ ਨਾਲ ਅਸੀਂ ਫੋਨ ਲਾਈਨ ਤੇ ਗੱਲਬਾਤ ਕੀਤੀ। ਮਿੱਤਲ ਸਾਹਿਬ, ਕੀ ਪਹਿਲੀ ਪ੍ਰਤੀਕਿਰਿਆ ਪਾਰਟੀ ਦੀ ਨਵਜੋਤ ਸਿੰਘ ਸਿੱਧੂ ਦੇ ਅਸਤੀਫੇ ਬਾਰੇ?
ਦੇਖੋ, ਨਵਜੋਤ ਸਿੰਘ ਸਿੱਧੂ ਸਾਡੀ ਪਾਰਟੀ ਦਾ ਇੱਕ ਜ਼ਿੰਮੇਦਾਰ ਮੈਂਬਰ, ਜਿਸ ਨੂੰ ਪਾਰਟੀ ਨੇ ਲੋਕ ਸਭਾ 'ਚ ਅੰਮ੍ਰਿਤਸਰ ਤੋਂ ਜਿਤਾਇਆ ਤੇ ਉਹਦੀ ਪਤਨੀ ਨੂੰ ਵੀ ਐਮਐਲਏ ਬਣਾਇਆ, ਚੀਫ ਪਾਰਲੀਮੈਂਟਰੀ ਸੈਕਟਰੀ ਬਣਾਇਆ। ਮੈਂ ਸਮਝਦਾ ਕਿ ਪਾਰਟੀ ਵਾਸਤੇ ਜ਼ਿੰਮੇਦਾਰ ਦੋਨਾਂ ਦੀ ਜੋੜੀ ਸੀ ਤੇ ਇਸ ਤਰ੍ਹਾਂ ਦੇ ਨਾਲ ਅਸਤੀਫਾ ਦੇਣ ਦੀ ਕੋਈ ਨੌਬਤ ਤਾਂ ਹੈ ਨਹੀਂ ਸੀ।
ਜੀ।
ਅਸਤੀਫਾ ਨਹੀਂ ਸੀ ਦੇਣਾ ਚਾਹੀਦਾ ਉਹਨਾਂ ਨੂੰ। ਅਗਰ ਕੋਈ ਉਹਨਾਂ ਨੂੰ ਦਿੱਕਤ ਸੀ, ਕੋਈ ਤਕਲੀਫ ਸੀ, ਤਾਂ ਪਾਰਟੀ ਦੇ ਕਿਸੇ ਵੀ ਲੈਵਲ ਤੇ ਉਹਨਾਂ ਨੂੰ ਰੇਜ਼ ਕਰਨਾ ਚਾਹੀਦਾ ਸੀ। ਦਿੱਲੀ 'ਚੋਂ ਬੈਠੇ ਆ, ਰਾਜ ਅਧਿਅਕਸ਼ ਨਾਲ ਗੱਲ ਕਰ ਸਕਦੇ ਸੀ, ਪ੍ਰਧਾਨ ਮੰਤਰੀ ਨਾਲ ਗੱਲ ਕਰ ਸਕਦੇ ਸੀ। ਪੰਜਾਬ ਦੇ ਵਿੱਚ ਅਗਰ ਕੋਈ ਦਿੱਕਤ ਆਉਂਦੀ ਹੈ ਤਾਂ ਪ੍ਰਦੇਸ਼ ਅਧਿਅਕਸ਼ ਨਾਲ ਗੱਲ ਕਰਦੇ, ਸਾਡੇ ਨਾਲ ਕਿਸੇ ਨਾਲ ਵੀ ਗੱਲ ਕਰਦੇ ਤਾਂ ਉਹਦਾ ਜ਼ਰੂਰ ਸਮਾਧਾਨ ਨਿਕਲਦਾ। ਰੈਜ਼ਿਗਨੇਸ਼ਨ ਕਦੇ ਵੀ ਕਿਸੇ ਗੱਲ ਦਾ ਸਮਾਧਾਨ ਨਹੀਂ ਹੋ ਸਕਦਾ।
ਖਬਰਾਂ ਇਹ ਵੀ ਨੇ ਕਿ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਸਕਦੇ ਨੇ।
ਇਹ ਤਾਂ ਹੁਣ ਆਮ ਆਦਮੀ ਪਾਰਟੀ ਵਾਲੇ ਤਾਂ ਉਹਨਾਂ ਦਾ ਆਪਣਾ ਤਾਂ ਉਹਨਾਂ ਕੋਲ ਕੋਈ ਬੰਦਾ ਹੈ ਨਹੀਂ।
ਜੀ।
ਉਹ ਤਾਂ ਤੁਸੀਂ ਇੱਕ ਅਸੀਂ ਕਹਾਣੀ ਪੜ੍ਹੀ ਸੀ ਕੌਆ ਤੇ ਕਰੋ ਐਂਡ ਲੂੰਬੜੀ ਦੀ, ਤੇ ਕੌਆ ਇੱਕ ਬੋਨ ਦਾ ਟੁਕੜਾ ਟਾਹਣੀ ਤੇ ਬੈਠਾ ਖਾ ਰਿਹਾ ਤੇ ਲੂੰਬੜੀ ਨੀਚੇ ਮੂੰਹ ਖੋਲੀ ਖੜੀ ਹੈ ਵੀ ਸ਼ਾਇਦ ਇਹਦੇ ਮੂੰਹ ਚੋਂ ਗਿਰ ਜੂਗਾ, ਸਾਡੇ ਵੱਲ ਆ ਜਾਊਗਾ। ਤੇ ਉਹਨਾਂ ਟੁਕੜਾ ਗਿਰਦਾ ਨਹੀਂ, ਜਾਂ ਨਹੀਂ ਗਿਰਦਾ ਫਿਰ ਉਹ ਕਹਿੰਦੀ ਵੀ ਇਹ ਤਾਂ ਸਵਾਦ ਨਹੀਂ ਹੈ। ਆਮ ਆਦਮੀ ਪਾਰਟੀ ਦਾ ਲੀਡਰ ਤੋੜਦੇ ਫਿਰਦੇ ਆ ਵੀ ਕਿਤੋਂ ਵੀ ਆ ਜਾਵੇ ਤਾਂ ਕਿ ਅਸੀਂ ਲੀਡਰ ਆਪਣਾ ਤਾਂ ਕੋਈ ਹੈ ਨਹੀਂ ਇਹਨਾਂ ਕੋਲ, ਦੂਜਿਆਂ ਦੇ ਲੀਡਰਾਂ ਨੂੰ ਬਰਖਲਾਫ ਕੇ ਉਹਨਾਂ ਦੀ ਪਾਰਟੀ ਨਹੀਂ ਚੱਲ ਸਕਦੀ।
ਜੀ। ਪਰ ਜੇ ਨਵਜੋਤ ਸਿੰਘ ਸਿੱਧੂ ਆਮ ਆਦਮੀ ਪਾਰਟੀ 'ਚ ਜਾਂਦੇ ਨੇ ਤਾਂ ਇਹ ਫਿਰ ਫਾਇਦਾ ਹੋ ਸਕਦਾ ਆਮ ਆਦਮੀ ਪਾਰਟੀ ਨੂੰ ਜਾਂ ਕਹਿ ਲਈਏ ਕਿ ਤੁਹਾਡੀ ਪਾਰਟੀ ਨੂੰ ਨੁਕਸਾਨ ਹੋਏਗਾ?
ਤੇ ਸਾਡੀ ਪਾਰਟੀ ਨੂੰ ਤਾਂ ਕਿਆ ਨੁਕਸਾਨ ਹੋਣਾ, ਪਰ ਆਮ ਆਦਮੀ ਪਾਰਟੀ ਨੂੰ ਫਾਇਦਾ ਨਹੀਂ ਹੋ ਸਕਦਾ।
ਜੀ।
ਔਰ ਮੈਂ ਇਹ ਵੀ ਗੱਲ ਕਹਿਣਾ ਕਿ ਨਵਜੋਤ ਸਿੰਘ ਸਿੱਧੂ ਇੰਨਾ ਪੱਕੇ ਇਰਾਦੇ ਦਾ ਆਦਮੀ ਹੈ, ਇੰਨਾ ਕਨਵਿਕਸ਼ਨ ਦਾ ਬੰਦਾ ਹੈ ਔਰ ਪਾਰਟੀ ਨਾਲ ਇੰਨਾ ਮਜ਼ਬੂਤੀ ਨਾਲ ਜੁੜਿਆ ਹੋਇਆ ਹੈ, ਉਹਦਾ ਜਿੰਨੇ ਮਰਜ਼ੀ ਮਤਭੇਦ ਹੋਣ, ਪਾਰਟੀ ਛੱਡ ਕੇ ਦੂਜੀ ਪਾਰਟੀ 'ਚ ਨਹੀਂ ਜਾਏਗਾ, ਜੋ ਮੈਂ ਉਹਨੂੰ ਦੇਖ ਸਕਿਆ।
ਧੰਨਵਾਦ ਮਿੱਤਲ ਸਾਹਿਬ ਗੱਲਬਾਤ ਕਰਨ ਦੇ ਲਈ।
Thank you.